ਅੱਜ ਬੜੇ ਦਿਨਾਂ ਬਾਅਦ ਘੋੜਾ ਕੱਢਣਾ ਪਿਆ ਬਈ। ਤੇ ਘੋੜਾ ਕੱਢਣ ਦੀ ਵਜ੍ਹਾ ਘੋੜਾ ਕੱਢਣ ਦੀ ਵਜ੍ਹਾ ਇਹ ਆ ਕਿ ਪੰਜਾਬ ਦੇ ਵਿੱਚ ਠੰਡ ਦਾ ਆਗਾਜ਼ ਹੋ ਚੁੱਕਿਆ। ਪਹਿਲਾਂ ਤਾਂ ਆਪਣੀ ਵੀਡੀਓ ਦੇਖਦੇ ਸਾਰੇ ਬਜ਼ੁਰਗਾਂ, ਮਾਤਾਵਾਂ, ਭੈਣਾਂ, ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤਕੜੇ ਹੋ ਸਾਰੇ? ਤੇ ਘੋੜਾ ਕਿਉਂ ਕੱਢਿਆ ਗਿਆ? ਘੋੜਾ ਇਸ ਕਰਕੇ ਕੱਢਿਆ ਗਿਆ ਕਿ ਨਵੰਬਰ ਦਾ ਮਹੀਨਾ ਆ ਗਿਆ, ਠੰਡ ਦਾ ਆਗਾਜ਼ ਹੋ ਗਿਆ ਤੇ ਠੰਡ ਦੇ ਵਿੱਚ ਪੰਜਾਬੀਆਂ ਦਾ ਉਹੀ ਰੋਟੀ ਪਾਣੀ ਦੁੱਗਣਾ ਹੋ ਜਾਂਦਾ ਆ ਕਿ ਪੰਜੀਰੀਆਂ ਬਣਨਗੀਆਂ। ਪਹਿਲੀ ਗੱਲ ਤਾਂ ਲੋਕਾਂ ਦੇ ਡੰਗਰ ਸੂੰਦੇ ਨੇ, ਇਹਨਾਂ ਦਿਨਾਂ 'ਚ ਡੰਗਰ ਸੂੰਦੇ ਨੇ ਬਹੁਤ, ਤੇ ਬੌਲੀਆਂ ਬਾਲੀਆਂ ਚੱਲਦੀਆਂ ਨੇ, ਦੁੱਧ ਚੱਲਦਾ ਖੁੱਲ੍ਹਾ, ਫਿਰ ਪੰਜੀਰੀਆਂ ਬਣਦੀਆਂ ਨੇ ਤੇ ਫਿਰ ਆਪਣਾ ਸਾਗ ਨੇ, ਪੰਜਾਬ ਦਾ ਮਸ਼ਹੂਰ ਖਾਣਾ ਕਹਿ ਲਓ, ਸਬਜ਼ੀ ਕਹਿ ਲਓ, ਸਬਜ਼ੀਆਂ ਦਾ ਰਾਜਾ ਕਹਿ ਲਓ, ਸਾਗ। ਸੋ ਉਹਨਾਂ ਸਾਰੀਆਂ ਚੀਜ਼ਾਂ ਕਰਕੇ ਆਪਣੇ ਹੁਣ ਢਿੱਡ ਵਧਣੇ ਨੇ ਦੋ ਢਾਈ ਮਹੀਨੇ ਠੰਡ ਦੇ ਵਿੱਚ। ਤੇ ਕੁਛ ਮੇਰੇ ਵਰਗੇ ਸ਼ਰਾਬੀ ਸ਼ਰਾਬ ਵਧਾ ਦਿੰਦੇ ਨੇ, ਕਿਉਂਕਿ ਰੋਜ਼ ਬਹਿ ਜਾਂਦੇ ਨੇ ਮਹਿਫਲ 'ਚੋਂ, ਤੇ ਉਹਨਾਂ ਕਰਕੇ ਫਿਰ ਢਿੱਡ ਵੱਧਦੇ ਨੇ। ਤੇ ਸੱਤ ਅੱਠ ਮਹੀਨਿਆਂ ਦੀ ਮਿਹਨਤ ਕੀਤੀ ਹੋਈ ਦੋ ਢਾਈ ਮਹੀਨਿਆਂ ਦੇ ਵਿੱਚ ਆਪਾਂ ਖਰਾਬ ਕਰ ਬੈਠੇ ਹਾਂ, ਹੈ ਨਾ? ਐਕਸਰਸਾਈਜ਼ ਹੁੰਦੀ ਨਹੀਂ, ਠੰਡ ਹੁੰਦੀ ਏ, ਆਪਾਂ ਨਿਗਲ ਜੀ ਮਾਰ ਜਾਂਦੇ ਹਾਂ, ਅਣਗਹਿਲੀ ਕਰ ਜਾਂਦੇ ਹਾਂ ਕਿ ਛੱਡ ਯਾਰ ਕੀ ਜਾਣਾ, ਸਵੇਰੇ ਲੇਟ ਉੱਠੀਦਾ ਤੇ ਆਪਾਂ ਕੁਛ ਕਰਦੇ ਨਹੀਂ। ਤੇ ਇਹਨਾਂ ਦੋ ਢਾਈ ਮਹੀਨਿਆਂ ਦੇ ਵਿੱਚ ਜੇ ਆਪਾਂ ਉਹਦਾ ਸਰੀਰ ਸਾਂਭ ਗਏ ਨਾ, ਤੇ ਪੂਰਾ ਸਾਲ ਸਾਂਭ ਗਏ। ਸੋ ਉਸ ਕਰਕੇ ਆਪਾਂ ਅੱਜ ਘੋੜਾ ਕੱਢਿਆ। ਤੇ ਹੁਣ ਇਹ ਹੁਣ ਡੇਲੀ ਰੂਟੀਨ ਤੇ ਅੱਜ ਤੋਂ ਸਟਾਰਟ ਕਰ ਰਿਹਾ ਮੈਂ। ਡੇਲੀ ਰੂਟੀਨ ਤੇ ਕਦੇ ਘੋੜੇ ਤੇ, ਕਦੇ ਪੈਦਲ, ਕਦੇ ਰਨਿੰਗ, ਕਦੇ ਵਾਕ ਤੇ ਕਦੇ ਸਾਈਕਲ ਡੇਲੀ ਕਰਨਾ ਹੈ। ਇੱਕ ਗੱਲ ਹੈਗਾ, ਜੇ ਤੁਹਾਡੇ ਜ਼ਿੰਦਗੀ ਦੇ ਵਿੱਚ ਕੁਛ ਟਾਰਗੇਟ ਹੈਗਾ ਨਾ, ਤਾਂ ਤੁਸੀਂ ਸਾਰੇ ਕੰਮ ਕਰ ਸਕਦੇ ਹੋ। ਤੁਸੀਂ ਵੈਸੇ ਕਹੋਗੇ ਨਾ ਕਿ ਮੈਂ ਫਿੱਟ ਹੋਣਾ, ਤੁਸੀਂ ਕਦੇ ਫਿੱਟ ਨਹੀਂ ਹੋ ਸਕਦੇ। ਤੁਹਾਨੂੰ ਟਾਰਗੇਟ ਬਣਾਉਣਾ ਪਏਗਾ, ਤੁਹਾਡਾ ਟਾਰਗੇਟ। ਜਿਵੇਂ ਸਾਡਾ ਟਾਰਗੇਟ ਇਹ, ਅਸੀਂ ਟਰੈਵਲ ਕਰਦੇ ਹਾਂ, ਘੁੰਮਦੇ ਹਾਂ, ਰਨਿੰਗ ਕਰਦੇ ਹਾਂ, ਨਹੀਂ ਰਨਿੰਗ ਕਿੰਨਾ, ਟਰੈਕਿੰਗ ਕਰਦੇ ਹਾਂ। ਸੋ ਇਸ ਕਰਕੇ ਅਸੀਂ ਆਪਣੇ ਆਪ ਨੂੰ ਫਿੱਟ ਰੱਖਦੇ ਹਾਂ। ਸੋ ਇੰਨੀ ਕੁ ਗੱਲ ਕਰਾਂਗਾ ਅੱਜ ਪਹਿਲੇ ਦਿਨ ਤੇ ਆਪਣੇ ਆਪ ਨੂੰ ਫਿੱਟ ਰੱਖੋ, ਸਾਈਕਲ ਚਲਾਓ, ਸੈਕਿੰਡ ਹੈਂਡ ਸਾਈਕਲ ਲੈ ਲਓ ਦੋ ਚਾਰ ਹਜ਼ਾਰ ਦਾ, ਠੀਕ ਆ। ਸਾਈਕਲ ਪਿੰਜੋ ਪੂਰਾ ਦੱਬ ਕੇ, ਠੀਕ ਆ, ਘੰਟਾ ਕੁ ਸਾਈਕਲ ਚਲਾਓ, ਨਹੀਂ ਰਨਿੰਗ ਕਰੋ, ਵਾਕ ਕਰੋ, ਤੁਹਾਡਾ ਦਿਮਾਗ, ਤੁਹਾਡੀ ਅਕਲ, ਤੁਹਾਡੇ ਲਿੰਗ ਪੈਰ ਸਭ ਕੁਛ ਟਿਕਾਣੇ ਤੇ ਰਹਿਣਗੇ। ਸੋ ਵੀਡੀਓ ਤੇ ਕਲਿੱਕ ਕਰਨ ਲਈ ਤੁਹਾਡਾ ਧੰਨਵਾਦ ਤੇ ਅੱਜ ਤੋਂ ਆਪਾਂ ਨਵੀਂ ਚੀਜ਼ ਸ਼ੁਰੂ ਕਰ ਰਹੇ ਹਾਂ, ਜੁੜੇ ਰਿਹਾ ਜੀ ਚੈਨਲ ਦੇ ਨਾਲ। ਲਵ you, Sat Sri ਅਕਾਲ, ਜਿਉਂਦੇ ਵਸਦੇ ਰਹੋ।